ਨਾਮ ਜਪਾਉਂਦੇ ਹਨ। ਜਿਹੜੇ ਰਸਤੇ ਉੱਚੇ ਨੀਵੇਂ ਹੁੰਦੇ ਉਹਨਾਂ ਨੂੰ ਸਿੱਧਾ ਪੱਧਰਾ ਕਰ ਦਿੰਦੇ ਅਤੇ ਉਹਨਾਂ ਰਸਤਿਆਂ ਦੇ ਦੋਵੇਂ ਪਾਸੇ ਦਰਖਤ ਲਾ ਕੇ ਰਾਹਗੀਰਾਂ ਨੂੰ ਸੁੱਖ ਪਹੁੰਚਾਉਂਦੇ। ਔਰ ਭਾਈ ਗੜੀਆ ਜੀ ਆਪਾ ਸਮਰਪਿਤ ਕਰਕੇ ਜੁੜੇ ਨੇ। ਇਸੇ ਪ੍ਰਸੰਗ ਨੂੰ ਅਗਲੀ ਵਿਚਾਰ ਵਿੱਚ ਆਓ ਸਾਂਝ ਬਣਾਈਏ, ਕਿਵੇਂ ਇਤਿਹਾਸ ਵਰਣਨ ਕੀਤਾ ਹੈ ਸ਼੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚੋਂ ਕਵੀ ਰਾਜ ਕਵੀ ਸੰਤੋਖ ਸਿੰਘ ਚੂੜਾਮਣੀ ਪ੍ਰਸੰਗ ਕਲਮਬੰਦ ਕਰਦੇ ਹਨ। ਸਾਰੀਆਂ ਸੰਗਤਾਂ ਆਓ ਅਸੀਸ ਬਖਸ਼ੋ। ਸੱਚੇ ਪਾਤਸ਼ਾਹ ਦੇ ਗੁਰਸਿੱਖਾਂ ਦਾ ਬਹੁਤ ਪਿਆਰਾ ਇਤਿਹਾਸ ਸਾਂਝਾ ਕਰੀਏ। ਸਾਰੀਆਂ ਸੰਗਤਾਂ ਲਾਹੇ ਪ੍ਰਾਪਤ ਕਰੋ। ਨਾਮ ਉਚਾਰਨ ਕਰਕੇ ਆਖੋ ਜੀ ਸਤਨਾਮ
ਨਾਮ ਸ਼੍ਰੀ ਵਾਹਿਗੁਰੂ।
ਸਤਨਾਮ।
ਸ਼੍ਰੀ ਵਾਹਿਗੁਰੂ। ਹਿੰਦੂ ਤੁਰਕ ਕੋਏ ਦੁਖ ਮਾਹੇ, ਸਭ ਮੀਆਂ ਦੌਲੇ ਡਿਗ ਜਾਹੇ।
ਭਾਈ ਗੜੀਆ ਜੀ ਹਰ ਇੱਕ ਲੋੜਵੰਦ ਦੀ ਲੋੜ ਪੂਰੀ ਕਰਦੇ ਔਰ ਪਿਆਸਿਆਂ ਨੂੰ ਪਾਣੀ ਪਿਲਾਉਂਦੇ। ਜਿਹੜੇ ਜਗਿਆਸੂ ਭਗਤੀ ਦੇ ਰਾਹ ਤੇ ਤੁਰੇ ਹੋਏ ਉਹਨਾਂ ਦੀ ਬਾਂਹ ਪਕੜਦੇ, ਉਹਨਾਂ ਨਾਲ ਅਧਿਆਤਮਕ ਮੰਡਲ ਦੀਆਂ gurbani ਵਿੱਚੋਂ ਵਿਚਾਰਾਂ ਸਾਂਝੀਆਂ ਕਰਦੇ ਔਰ ਬੜੀ ਇਕਾਗਰਤਾ ਨਾਲ ਲੋਕ ਸਾਹਮਣੇ ਬੈਠ ਕੇ ਪ੍ਰਸੰਗ ਸੁਣਦੇ, ਇਤਿਹਾਸ ਨੂੰ ਸਮਝਣ ਦਾ ਯਤਨ ਕਰਦੇ। ਗੁਰਮਤਿ ਸਾਚੀ ਸਾਚਾ ਵਿਚਾਰ ਦੇ ਧਾਰਨੀ ਹੁੰਦੇ। ਪਰ ਬਹੁਤਾਤ ਕੁਝ ਤੁਰਕ ਹਨ, ਉਹਨਾਂ ਲੋਕਾਂ ਨੂੰ ਮੀਆਂ ਸ਼ਾਹ ਦੌਲੇ ਦੇ ਪਾਸ ਉਹਨਾਂ ਦਾ ਪਹਿਲਾਂ ਤੋਂ ਹੀ ਆਉਣ ਜਾਣ ਬਣਿਆ ਹੋਇਆ ਸੀ।
ਅਰਜ ਗੁਜ਼ਾਰੈ ਹੋਏ ਹਜੂਰੀ, ਕਰੇ ਮਰਾਦ ਸਭਨ ਕੀ ਪੂਰੀ।
ਸ਼ਾਹ ਦੌਲਾ ਭਗਤੀ ਵਾਲੇ, ਰਿਧੀ ਸਿੱਧੀ ਵਾਲੇ ਅਤੇ ਅਨੇਕਾਂ ਪ੍ਰਕਾਰ ਦੇ ਉਸਨੇ ਚਲੀਸੇ ਕੱਟੇ ਨੇ। ਲੋਕਾਂ ਦਾ ਵਿਸ਼ਵਾਸ ਬਣ ਗਿਆ ਵੀ ਕਾਰਜ ਸਾਡੇ ਸ਼ਾਹ ਦੌਲਾ ਸਵਾਰਦਾ ਹੈ।
ਸਹਿਜ ਸੁਭਾਏ ਹੁਤੋ ਇਮਰੀਤ, ਸੰਤ ਪ੍ਰੀਤ ਨਿਤ ਚੀਤ ਸੁਮੀਤ।
ਤਾਂ ਸਹਿਜ ਸੁਭਾਏ ਹੀ ਐਸਾ ਹੁੰਦਾ ਹੈ ਕਿ ਲੋਕਾਂ ਦਾ ਆਉਣ ਜਾਣ, ਜਦੋਂ ਵੀ ਕੋਈ ਨਵਾਂ ਕਾਰਜ ਕਰਨਾ ਤਾਂ ਵੀ ਸ਼ਾਹ ਦੌਲੇ ਦਾ ਸੰਗ ਕਰਨਾ। ਜਦੋਂ ਪਰਿਵਾਰ ਵਿੱਚ ਕੋਈ ਮੁਸ਼ਕਲ ਆ ਗਈ, ਦੁੱਖ ਭਰਿਆ ਸਮਾਂ ਆ ਗਿਆ, ਤਾਂ ਵੀ ਉਹਨਾਂ ਦੀ ਸੰਗਤ ਵਿੱਚ ਆਉਂਦੇ ਹਨ, ਚਰਨਾਂ ਦੀ ਟੇਕ ਪਕੜਦੇ ਹਨ, ਸੁਭਾਅ ਹੀ ਬਣ ਗਿਆ। ਔਰ ਸ਼ਾਹ ਦੌਲੇ ਦੇ ਅੰਦਰ ਵੀ ਪ੍ਰੀਤ ਰੀਤ ਸੰਤਾਂ ਵਾਲੀ ਹੈ, ਮਰਯਾਦਾ ਉਹਨਾਂ ਦੀ ਸੱਚੀ ਹੈ ਔਰ ਬੋਲ ਵੀ ਉਹਨਾਂ ਦੇ ਸੱਚੇ ਹਨ। ਕਦੇ ਵੀ ਕਿਸੇ ਨਾਲ ਉਹ ਧੋਖਾ ਨਹੀਂ ਕਰਦੇ, ਜੋ ਸੱਚ ਹਕੀਕਤ ਹੁੰਦੀ ਉਹ ਸੁਣਾ ਦਿੰਦੇ।
ਭਾਈ ਗੜੀਏ ਕੋ ਲਖ ਸੰਤ, ਆਇਓ ਮਿਲਣ ਹੇਤ ਹਿਤਵੰਤ।
ਜਦੋਂ ਮੀਆਂ ਸ਼ਾਹ ਦੌਲੇ ਨੇ ਸੁਣਿਆ ਕਿ ਭਾਈ ਗੜੀਆ ਜੀ ਗੁਰੂ ਨਾਨਕ ਦੀ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਹਨ, ਗੁਰੂ ਨਾਨਕ ਦੇ ਚਰਨ ਕਮਲਾਂ ਦੇ ਭੌਵੇ ਹਨ, ਔਰ ਬੜੀ ਭਾਵਨਾ ਨਾਲ, ਬੜੀ ਸ਼ਰਧਾ ਨਾਲ ਲੋਕ ਭਾਈ ਗੜੀਆ ਜੀ ਦੇ ਪਾਸ ਬੈਠਦੇ ਹਨ। ਸ਼ਾਹ ਦੌਲਾ ਭਾਈ ਗੜੀਆ ਜੀ ਨੂੰ ਮਿਲਣ ਵਾਸਤੇ ਆਇਆ। ਉਸਨੇ ਸੰਤ ਸਰੂਪ ਦੇਖਿਆ, ਪਰਉਪਕਾਰ ਸੁਣੇ ਕਿ ਵੱਡੇ ਵੱਡੇ ਪਰਉਪਕਾਰ ਭਾਈ ਗੜੀਆ ਜੀ ਨੇ ਕੀਤੇ ਹਨ।
ਨਿਕਟ ਹੋਏ ਜਬ ਦਿਖੇ ਪਰਸ ਪਰ, ਕਰ ਭਉ ਸੋ ਰਹੇ ਹਰਖ ਭਰ।
ਜਦੋਂ ਨੇੜਤਾ ਬਣਾਈ ਤੇ ਖਿੱਚ ਪਈ, ਸ਼ਾਹ ਦੌਲੇ ਦਾ ਮਨ ਪ੍ਰਸੰਨ ਹੋ ਗਿਆ ਮਿਲਾਪ ਵਿੱਚ, ਦਰਸ਼ਨਾਂ ਵਿੱਚ। ਭਾਈ ਗੜੀਆ ਜੀ ਦੇ ਅੰਦਰ ਦਾ ਪ੍ਰੇਮ ਬਾਹਰ ਪ੍ਰਗਟ ਹੋਇਆ ਔਰ ਪ੍ਰੇਮ ਨੇ ਖਿੱਚ ਲਿਆ, ਪਿਆਰ ਨੇ ਖਿੱਚ ਪਾ ਦਿੱਤੀ ਔਰ ਹਰ ਪ੍ਰਕਾਰ ਅੰਦਰ ਚੱਲਣ ਵਾਲੇ ਪ੍ਰੇਮ ਪ੍ਰਵਾਹ ਦੀ ਜਿਹੜੀ ਨਦੀ ਹੈ, ਉਹ ਜੇ ਅੰਦਰ ਪ੍ਰਸੰਨ ਹੈ ਭਾਈ ਗੜੀਆ ਜੀ ਦਾ, ਤੇ ਉਹ ਮਿਲਾਪ ਵਿੱਚੋਂ ਸਤ ਸੰਗਤ ਜੀ ਮੀਆਂ ਸ਼ਾਹ ਦੌਲੇ ਨੂੰ ਵੀ ਪ੍ਰਸੰਨਤਾ ਮਿਲ ਗਈ। ਅੰਦਰ ਬਾਣੀ ਹੈ, ਬਾਣੀ ਕਰਕੇ ਮਨ ਟਿਕਿਆ ਭਾਈ ਗੜੀਆ ਜੀ ਦਾ। ਗੁਰੂ ਹਰਗੋਬਿੰਦ ਸਾਹਿਬ ਦੀਆਂ ਬਖਸ਼ਿਸ਼ਾਂ ਹਨ, ਨਾਮ ਧਨ ਦਾ ਖਜ਼ਾਨਾ ਭਰ ਚੁੱਕਾ ਹੈ ਅੰਦਰ। ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੋਟਿਓ ਕਰ ਬੈਠੋ ਵਿਸ਼ਰਾਮ। ਮਨ ਵਿਸ਼ਰਾਮ ਵਿੱਚ ਆ ਗਿਆ, ਮਨ ਸ਼ਾਂਤ ਹੋ ਗਿਆ, ਮਨ ਸੁਖੀ ਹੋ ਗਿਆ। ਤੇ ਹੁਣ ਜਿਹੜਾ ਸੁਖੀ ਹੈ ਉਹ ਪ੍ਰਸੰਨ ਹੈ, ਉਹ ਸਦਾ ਆਨੰਦ ਵਿੱਚ ਰਹਿੰਦਾ ਹੈ। ਇਸ ਮਿਲਾਪ ਵਿੱਚ ਭਾਈ ਗੜੀਆ ਜੀ ਦੇ ਮਿਲਾਪ ਵਿੱਚ ਸ਼ਾਹ ਦੌਲੇ ਨੇ ਮਹਿਸੂਸ ਕੀਤਾ ਕਿ ਭਾਈ ਗੜੀਆ ਜੀ ਤਾਂ ਸਦਾ ਸਦਾ ਬਾਣੀ ਪੜ੍ਹ ਕੇ ਆਨੰਦ ਮਾਣਦੇ ਹਨ।
ਖਰੇ ਹੋਏ ਭਰ ਅੰਕ ਮਿਲੇ ਹੈ, ਬੂਝ ਕੁਸ਼ਲ ਕੋ ਪ੍ਰੀਤ ਢੁਲੇ ਹੈ।
ਜਦੋਂ ਮਿਲਾਪ ਹੋਇਆ, ਭਾਈ ਗੜੀਆ ਜੀ ਨੇ ਬੜੀ ਨਿਮਾਣਤਾ ਨਾਲ ਨਿਵ ਕੇ ਸੀਸ ਨਿਵਾ ਕੇ ਅਦਬ ਕੀਤਾ, ਸਤਿਕਾਰ ਕੀਤਾ, ਬੜਾ ਅਦਬ ਦਿੱਤਾ, ਬੜਾ ਸਤਿਕਾਰ ਕੀਤਾ। ਪਰ ਮੀਆਂ ਸ਼ਾਹ ਦੌਲੇ ਨੇ ਗਲ ਲਾ ਲਿਆ, ਛਾਤੀ ਨਾਲ ਲਾ ਲਿਆ, ਆਖਣ ਲੱਗੇ, ਭਲੇ ਪੁਰਖੋ, ਤੁਸੀਂ ਸਾਡੇ ਨਾਲੋਂ ਵੱਧ ਅੱਲਾ ਦੇ ਪਿਆਰੇ ਹੋ, ਅੱਲਾ ਦੀ ਮੁਹੱਬਤ ਵਿੱਚ ਹੋ। ਤੁਹਾਡੇ ਜਿਹੜੇ ਵਾਕ ਨੇ ਨਾ, ਬੋਲ ਨੇ ਭਾਈ ਗੜੀਆ ਜੀ, ਤੁਹਾਡੇ ਬਚਨ ਪ੍ਰਸੰਨਤਾ ਬਖਸ਼ਦੇ ਨੇ। ਤੁਹਾਡੇ ਬੋਲੇ ਹੋਏ ਜਿਹੜੇ ਬਚਨ ਨੇ ਉਹ ਸ਼ਕਤੀਸ਼ਾਲੀ ਬਚਨ ਹਨ। ਤੁਹਾਡੇ ਜੀਵਨ ਦਾ ਜਿਹੜਾ ਜੀਵਨ ਦੀ ਨਦੀ ਦਾ ਪ੍ਰਵਾਹ ਚੱਲ ਰਿਹਾ ਹੈ, ਉਹ ਸ਼ਾਂਤੀ ਬਖਸ਼ਦਾ ਹੈ। ਜਿਵੇਂ ਬਾਹਰੀ ਤੌਰ ਤੇ ਦੇਖਦੇ ਹੋ, ਨਦੀ ਦੇ ਕਿਤਨੇ ਮੋੜ ਆ ਜਾਣ, ਪਾਣੀ ਟੇਢਾ ਮੇਢਾ ਵੀ ਹੋ ਕੇ ਚੱਲੇ, ਪਾਣੀ ਉਚਾਈ ਤੇ ਚਲਾ ਜਾਏ ਜਾਂ ਨੀਵਾਂ ਹੋ ਕੇ ਚੱਲੇ, ਪਰ ਪਾਣੀ ਨੇ ਇਸ਼ਨਾਨ ਤੋਂ ਬਾਅਦ ਗੁਰੂ ਸਵਾਰਿਓ ਠੰਡ ਵਰਤਾ ਦੇਣੀ ਹੈ ਕਾਇਆ ਨੂੰ। ਸੰਤਾਂ ਦਾ ਜੀਵਨ ਏਦਾਂ ਹੀ ਹੁੰਦਾ ਹੈ। ਪਹਿਲੇ ਮਿਲਾਪ ਵਿੱਚ, ਪਹਿਲੇ ਦਰਸ਼ਨ ਵਿੱਚ, ਪਹਿਲੀ ਮਿਲਣੀ ਵਿੱਚ ਹੀ ਸ਼ਾਹ ਦੌਲਾ ਨਿਵਾਜਿਆ ਗਿਆ, ਕਿਉਂਕਿ ਭਾਈ ਗੜੀਆ ਨੇ ਕਮਾਇਆ ਹੋਇਆ ਸੀ, ਜੀਵਨ ਕਮਾਇਆ ਹੋਇਆ ਸੀ। ਉਸ ਮਿਲਾਪ ਵਿੱਚ ਸ਼ਾਹ ਦੌਲੇ ਨੂੰ ਆਨੰਦ ਆ ਗਿਆ।
ਪੁਨ ਸਤਿਗੁਰੂ ਮਹਾਤਮ ਕਹੈ, ਦੋਨੋਂ ਮਹਿਮਾ ਮਹਾਸੂਲ ਹੈ।
ਸਨਮੁਖ ਬੈਠ ਗਏ ਅਤੇ ਪੁੱਛਿਆ, ਤੁਹਾਡਾ ਗੁਰੂ ਕੌਣ ਹੈ? ਭਾਈ ਗੜੀਆ ਜੀ, ਤੁਹਾਡਾ ਮੁਰਸ਼ਿਦ ਕੌਣ ਹੈ? ਤੁਹਾਡਾ ਵਲੀ ਅੱਲਾ ਕੌਣ ਹੈ?
ਗੁਰ ਅਰਜਨ ਜੀ ਕੀਨ ਸੁਬਾਨੀ, ਸੁਣਨ ਸੁਖਮਨੀ ਚਾਹੇ। ਲਾਖੋਂ ਸੇਵਕ ਕਰੇ ਨਿਹਾਲ, ਜੇ ਵਡ ਭਾਗ ਸੁ ਮਿਲੇ ਕਿਰਪਾਲ।
ਜਦੋਂ ਪੁੱਛਿਆ ਤੁਹਾਡਾ ਮੁਰਸ਼ਿਦ ਕੌਣ, ਤੇ ਆਖਣ ਲੱਗੇ ਮੇਰੇ ਮੁਰਸ਼ਿਦ ਹਨ, ਮੇਰੇ ਵਲੀ ਅੱਲਾ ਹਨ, ਧੰਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਬਾਣੀ ਕੇ ਬੋਹਿਤ, ਨਾਮ ਕੇ ਜਹਾਜ਼ ਸਤਿਗੁਰੂ ਸ਼ਾਂਤੀ ਦੇ ਪਹੁੰਚੇ।
ਜਿਨ੍ਹਾਂ ਦੇ ਚਰਨਾਂ ਵਿੱਚੋਂ ਭਾਈ ਗੜੀਆ ਜੀ ਕਹਿੰਦੇ ਮੈਂ ਸਿੱਖੀ ਪ੍ਰਾਪਤ ਕੀਤੀ ਹੈ। ਅੱਜ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤਖਤੋ ਤਾਜ ਤੇ ਸਿੱਖ ਪੰਥ ਦੀ ਵਾਗਡੋਰ ਸੰਭਾਲੀ ਬੈਠੇ ਨੇ। ਕਹਿਣ ਲੱਗੇ ਮੇਰੇ ਸਤਿਗੁਰੂ ਹਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਆਖਣ ਲੱਗੇ ਉਹਨਾਂ ਦੀ ਤਾਂ ਮਹਿਮਾ ਬੜੀ ਵੱਡੀ ਹੈ। ਗੁਰੂ ਦੀ ਸ਼ੋਭਾ ਗੁਰੂ ਕਰਕੇ ਹੀ ਹੈ।
ਤਬ ਮੀਆਂ ਦੌਲਾ ਹਰਖਾਏ, ਸਹਿਤ ਬੇਨਤੀ ਬੈਨ ਅਲਾਏ।
ਸ਼ਾਹ ਦੌਲੇ ਨੇ ਹੱਥ ਜੋੜਦੇ ਬੇਨਤੀ ਕੀਤੀ, ਗੁਰੂ ਪਿਆਰਿਓ ਭਾਈ ਗੜੀਆ ਜੀ, ਜਿਹੜੇ ਮੁਰਸ਼ਿਦ ਨਾਲ ਤੁਸੀਂ ਜੁੜ ਗਏ ਹੋ, ਤੁਹਾਡਾ ਮੁਰਸ਼ਿਦ ਵੱਡਾ, ਤੁਹਾਡਾ ਗੁਰੂ ਵੱਡਾ, ਤੁਹਾਡਾ ਗੁਰੂ ਸਮਰੱਥ, ਤੁਹਾਡੇ ਗੁਰੂ ਦੇ ਜੀਵਨ ਦਾ ਹਰ ਸਮੇਂ, ਹਰ ਪਲ, ਹਰ ਵਕਤ, ਹਰ ਸਮੇਂ ਜੋ ਸ਼ਕਤੀ ਹੈ ਨਾ ਤੁਹਾਡੇ ਮੁਰਸ਼ਿਦ ਦੀ, ਉਹ ਜ਼ਾਹਰਾ ਰੂਪ ਵਿੱਚ ਪ੍ਰਗਟ ਹੋ ਗਈ ਹੈ।
ਗੁਰ ਅਰਜਨ ਜੀ ਕੀ ਨਸਵਾਨੀ, ਸੁਣਨ ਸੁਖਮਨੀ ਚਾਹੇ ਮਹਾਨੀ।
ਮੀਆਂ ਸ਼ਾਹ ਦੌਲਾ ਕਹਿਣ ਲੱਗਾ, ਇੱਕ ਕਿਰਪਾ ਕਰੋ ਭਾਈ ਗੜੀਆ ਜੀ, ਤੁਹਾਡੇ ਮੁਰਸ਼ਿਦ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਉਚਾਰਨ ਕੀਤੀ ਹੋਈ ਪਾਵਨ ਸੁਖਮਨੀ ਸਾਹਿਬ ਦੀ ਬਾਣੀ, ਕਿਰਪਾ ਕਰੋ ਇਹ ਪਾਵਨ ਬਾਣੀ ਸਾਨੂੰ ਸਰਵਣ ਕਰਵਾ ਦਿਓ।
ਕਿਰਪਾ ਧਾਰ ਅਬ ਮੋਹਿ ਸੁਨਾਵੋ, ਕੈ ਗੁਰ ਬਾਕਰ ਦਾ ਹਰਖਾਵੋ।
ਸ਼ਾਹ ਦੌਲਾ ਕਹਿਣ ਲੱਗੇ, ਉਹ ਸੁਖਮਨੀ ਸਾਹਿਬ ਦਾ ਪਾਠ ਰੋਜ਼ ਪ੍ਰਾਪਤ ਕਰਦੇ ਹੋ ਤੇ ਸੁੱਖ ਮਾਣਦੇ ਹੋ। ਐਸਾ ਸੁੱਖ, ਐਸੀ ਮਨ ਦੀ ਸ਼ਾਂਤੀ, ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂ ਡੋਲੇ। ਅਡੋਲ ਹਿਰਦੇ ਵਿੱਚੋਂ ਆਈ ਬਾਣੀ ਹਿਰਦੇ ਨੂੰ ਅਡੋਲ ਕਰਦੀ ਹੈ। ਭਾਈ ਗੜੀਆ ਜੀ, ਮੈਨੂੰ ਸੁਖਮਨੀ ਸਾਹਿਬ ਦਾ ਪਾਠ ਸੁਣਾ ਦਿਓ, ਜਿਹੜਾ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਮੁਖਾਰ ਬਿੰਦ ਤੋਂ ਉਚਾਰਨ ਕੀਤਾ ਹੈ।
ਜਿਸ ਕੇ ਵਿਖੇ ਸਿਫਤ ਬੋ ਮੌਲਾ, ਇਮ ਜਬ ਪ੍ਰੇਮ ਧਾਰ ਕੈ ਦੋਲਾ।
ਆਖਣ ਲੱਗੇ, ਜਿਸ ਸੁਖਮਨੀ ਸਾਹਿਬ ਦੀ ਪਾਵਨ ਬਾਣੀ ਵਿੱਚ ਸਿਫਤ ਹੈ, ਵਡਿਆਈ ਹੈ ਔਰ ਉਸ ਕਰਤੇ ਦਾ ਮਿਲਾਪ ਹੈ।
ਸੁਨ ਗੜੀਆ ਤਬ ਲਗੇ ਉਸ ਨਾਵਨਾ, ਮੀਆਂ ਭਇਓ ਮਗਨ ਰਸ ਪਾਵਨਾ।
ਜਦੋਂ ਭਾਈ ਗੜੀਆ ਜੀ ਨੇ ਇਕਾਗਰ ਹੋ ਕੇ ਬੈਠ ਕੇ ਵਿਛਾਈ ਕੀਤੀ, ਸਾਹਮਣੇ ਸ਼ਾਹ ਦੌਲੇ ਨੂੰ ਬਿਠਾ ਲਿਆ। ਆਰੰਭਤਾ ਤੋਂ ਸਮੁੱਚੀ ਸੁਖਮਨੀ ਸਾਹਿਬ ਦਾ ਪਾਠ ਸਰਵਣ ਕਰਵਾਇਆ, gurbani ਦੇ ਬਚਨ ਸਰਵਣ ਕਰਵਾਏ। ਸੁਖਮਨੀ ਸਾਹਿਬ ਦਾ ਜਾਪ ਸ਼ਾਹ ਦੌਲਾ ਸੁਣਦਾ ਜਾਂਦਾ, ਸੁਣਦਾ ਜਾਂਦਾ। ਮੀਆਂ ਭਇਓ ਮਗਨ ਰਸ ਪਾਵਨ। ਕਵੀ ਸੰਤੋਖ ਸਿੰਘ ਕਹਿੰਦੇ ਰਸ ਵਿੱਚ ਲੀਨ ਹੋ ਗਏ, ਬਾਣੀ ਦੇ ਅੰਮ੍ਰਿਤ ਬਚਨਾਂ ਵਿੱਚ ਅੰਮ੍ਰਿਤ ਹੀ ਹੋ ਗਿਆ ਮਨ, ਜੁੜ ਗਈ ਸੁਰਤ, ਲੱਗ ਗਿਆ ਧਿਆਨ, ਬਣ ਗਈ ਇਕਾਗਰਤਾ। ਸ਼ਾਹ ਦੌਲਾ ਨਮਾਜ਼ਾਂ ਪੜ੍ਹਦਾ ਸੀ ਬੜੀ ਇਕਾਗਰਤਾ ਵਿੱਚ, ਅੱਜ ਸਰਵਣ ਕਰਨ ਦਾ ਪਾਵਨ ਪਵਿੱਤਰ ਬਾਣੀ ਸੁਭਾਗ ਮਿਲ ਗਿਆ। ਜਪਜੀ ਸਾਹਿਬ ਸਾਧ ਸੰਗਤ ਪਹਿਲੀ ਵਾਰ ਸੁਣ ਰਿਹਾ ਹੈ, ਪਹਿਲੀ ਵਾਰ ਪਵਿੱਤਰ ਪਾਵਨ ਬਾਣੀ ਦੇ ਜਾਪ ਭਾਈ ਗੜੀਆ ਜੀ ਨੇ ਪਰਥਾਏ ਸ਼ਾਹ ਦੌਲੇ ਦੇ ਕੀਤੇ।
ਇਕ ਸ਼ਲੋਕ ਪੌਰੀ ਨਿਤ ਗਾਇਓ, ਪੁਨ ਰਹਾਉ ਕੋ ਪਾਠ ਸੁਨਾਇਓ।
ਜਦੋਂ ਰਹਾਉ ਵਾਲਾ ਬੰਦ ਆਇਆ, ਸੁਖ ਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਰਹਾਉ। ਤਾਂ ਗੁਰੂ ਸਵਾਰਿਓ, ਪਿਆਰ ਵਾਲਾ ਮੀਆਂ ਸ਼ਾਹ ਦੌਲਾ ਝੂਮਣ ਲੱਗ ਗਿਆ, ਆਨੰਦ ਵਿੱਚ ਹੋ ਗਿਆ, ਭੁੱਲ ਗਿਆ ਆਪਣੀ ਸੁੱਧ ਬੁੱਧ, ਭੁੱਲ ਗਿਆ ਆਪਣਾ ਮਨ ਅਤੇ ਤਨ, ਉਸ ਨੂੰ ਸਾਰੇ ਪਦਾਰਥ ਭੁੱਲ ਗਏ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਗੁਰਮੁਖਾਂ ਨੇ gurbani ਦਾ ਜੋ ਸ਼ਬਦ ਹੈ ਉਹ ਅੰਮ੍ਰਿਤ ਰੂਪ ਵਿੱਚ ਪਾ ਲਿਆ, ਅੰਮ੍ਰਿਤ ਰਸ ਪ੍ਰਾਪਤ ਕਰ ਲਿਆ। ਟੁੱਟੀ ਸੁਰਤ ਜੁੜ ਜਾਂਦੀ ਹੈ ਪਾਵਨ ਪਵਿੱਤਰ gurbani ਦੇ ਸ਼ਬਦ ਨਾਲ। ਮਹਾਰਾਜ ਕਹਿੰਦੇ ਹਨ, ਸ਼ਬਦ ਨੂੰ ਇੰਨੀ ਇਕਾਗਰਤਾ ਨਾਲ ਸੁਣ ਲੈ ਕਿ ਤੇਰਾ ਮਨ ਮਰ ਜਾਏ, ਮਨ ਦੇ ਫੁਰਨੇ ਮਰ ਜਾਣ ਤੇ ਤੈਨੂੰ ਪ੍ਰਾਪਤੀ ਹੋ ਜਾਏ ਪ੍ਰਭੂ ਨਿਰੰਕਾਰ ਦੀ। ਮਨ ਮਰੈ ਧਾਤ ਮਰ ਜਾਏ, ਬਿਨ ਮਨ ਮੋਏ ਕੈਸੇ ਹਰ ਪਾਏ। ਮਨ ਦੇ ਮਰਨ ਤੋਂ ਬਿਨਾਂ ਤੂੰ ਰੱਬ ਦੀ ਪ੍ਰਾਪਤੀ ਨਹੀਂ ਕਰ ਸਕਦਾ। ਬੜੀ ਵੱਡੀ ਬਖਸ਼ਿਸ਼ ਪਾਵਨ ਪਵਿੱਤਰ ਸੁਖਮਨੀ ਸਾਹਿਬ ਦੇ ਜਾਪ ਦੀ ਹੈ, ਉਹ ਬਖਸ਼ਿਸ਼ ਹੋ ਰਹੀ ਸੀ।
ਗੁਰੂ ਸਵਾਰਿਓ, ਮੀਆਂ ਸ਼ਾਹ ਦੌਲਾ ਸੁਣਦਾ ਜਾਂਦਾ, ਭਾਈ ਗੜੀਆ ਜੀ ਬਾਣੀ ਪਾਵਨ ਪਵਿੱਤਰ ਸੁਣਾਉਂਦੇ ਨੇ ਤੇ ਵਿਦਤ ਹੈ ਕਿ ਢਾਈ ਘੰਟੇ ਲੱਗ ਗਏ, ਲੀਨ ਹੋ ਗਏ ਸਿੱਖ, ਲੀਨ ਹੋ ਗਿਆ ਸ਼ਾਹ ਦੌਲਾ, ਨੇਤਰ ਖੋਲਣ ਤੇ ਜੀ ਨਹੀਂ ਕਰਦਾ। ਕਹਿੰਦਾ ਹੋਰ ਬਾਣੀ ਸੁਣਾਓ ਮੈਨੂੰ, ਹੋਰ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਬਚਨ ਸੁਣਾ ਦਿਓ, ਇਹਨਾਂ ਵਿੱਚ ਰਸ ਹੈ, ਇਹਨਾਂ ਬਚਨਾਂ ਵਿੱਚ ਇਕਾਗਰਤਾ ਹੈ, ਇਹਨਾਂ ਬਚਨਾਂ ਵਿੱਚ ਜੀਵਨ ਮੁਕਤ ਅਵਸਥਾ ਹੈ। ਉਹ ਧਨਵੰਤ ਕੁਲਵੰਤ ਪਤਵੰਤ ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਨਾਮ ਚੇਤੇ ਆ ਰਿਹਾ ਸੀ, ਪ੍ਰਸੰਨਤਾ ਹੋ ਗਈ, ਖੁਸ਼ੀਆਂ ਮਿਲੀਆਂ।
ਸੁਣ ਦੌਲਾ ਮਨ ਭਇਓ ਆਨੰਦ, ਲਗੇ ਵਿਚਾਰਨ ਅਰਥ ਬਿਲੰਦ।
ਸ਼ਾਹ ਦੌਲੇ ਨੂੰ ਜਦੋਂ ਸਮਾਧੀ ਮਿਲ ਗਈ, ਉਪਰੰਤ ਕਿਹਾ ਹੋਰ ਬਾਣੀ ਸੁਣਾਓ, ਹੋਰ ਬਚਨ ਸੁਣਾਓ। ਗੁਰੂ ਨਾਨਕ ਦੇ ਘਰ ਦੇ ਬਚਨ ਬੜੇ ਮਿੱਠੇ ਨੇ, ਇਹ ਮਿਠਾਸ ਹੋਰ ਮੈਨੂੰ ਬਖਸ਼ ਦਿਓ। ਬਾਣੀ ਦੇ ਰਸ ਵਿੱਚ ਲੀਨ ਸਨ। ਫਿਰ ਕਹਿਣ ਲੱਗੇ ਇਹਦੇ ਤਾਂ ਅਰਥ ਬਾ ਕਮਾਲ ਹੋਣਗੇ।
ਉਰ ਪ੍ਰਸੰਨ ਹੋਏ ਵਾਕਿ ਉਚਾਰਾ, ਹਾਸਲ ਭਾ ਮਕਸੂਦ ਹਮਾਰਾ।
ਉਸ ਸਮੇਂ ਫਿਰ ਸਨਮੁਖ ਬੈਠਿਆਂ ਕਿਹਾ ਸੀ, ਆ ਸਾਰੀ ਜ਼ਿੰਦਗੀ ਵਿੱਚ ਸ਼ਾਹ ਦੌਲਾ ਕਹਿੰਦਾ, ਸਾਰੀ ਜ਼ਿੰਦਗੀ ਵਿੱਚ ਅੱਲਾ ਦੀਆਂ ਜਿਹੜੀਆਂ ਨਮਾਜ਼ਾਂ ਪੜ੍ਹੀਆਂ ਸਨ, ਉਹ ਅੱਜ ਉਹਨਾਂ ਪੜ੍ਹੀਆਂ ਹੋਈਆਂ ਨਮਾਜ਼ਾਂ ਦਾ, ਬਣਾਈ ਹੋਈ ਸ਼ਰਧਾ ਦਾ ਅਤੇ ਸੰਭਾਲੇ ਹੋਏ ਵਕਤ ਦਾ ਕਹਿੰਦੇ ਫਲ ਮਿਲ ਗਿਆ। ਅੱਜ ਪ੍ਰਯੋਜਨ ਪੂਰਾ ਹੋ ਗਿਆ, ਆਪਾਂ ਕਹਿੰਦੇ ਮਨੋਰਥ ਪੂਰਾ ਹੋ ਗਿਆ। ਆਖਣ ਲੱਗੇ ਸਾਡਾ ਅੱਜ ਪ੍ਰਯੋਜਨ ਪੂਰਾ ਹੋ ਗਿਆ, ਹੁਣ ਤੱਕ ਦੀਆਂ ਪੜ੍ਹੀਆਂ ਨਮਾਜ਼ਾਂ ਦਾ ਫਲ ਮਿਲਿਆ ਕਿ ਮੇਰਾ ਮਨ ਬਾਣੀ ਦੇ ਸ਼ਬਦ ਸੁਣ ਕੇ ਇਕਾਗਰ ਹੋਇਆ ਹੈ।
ਏ ਗੁਰ ਵਾਕ ਹਿਰਦੇ ਲਖ ਲੀਨਾ, ਮੈਂ ਜਾਣੀ ਮੈਂ ਮਾਏ ਪੀਨਾ।
ਆਖਣ ਲੱਗਿਆ ਗੁਰੂ ਦੇ ਬਚਨ ਮੈਂ ਹਿਰਦੇ ਵਿੱਚ ਵਸਾ ਲਏ ਨੇ। ਕਿਤਨੀ ਮਿੱਠੀ ਬਾਣੀ ਹੈ, ਬੜੀ ਮਹਿਮਾ ਇਸ ਵਿੱਚ। ਅੱਜ ਕਹਿੰਦੇ ਜ਼ਿੰਦਗੀ ਵਿੱਚ ਤਸੱਲੀ ਹੋ ਗਈ। ਸੁਣਿਆ ਬੜਾ ਕੁਝ ਹੈ, ਪਰ ਸੁਖਮਨੀ ਸਾਹਿਬ ਦਾ ਪਾਠ ਪਹਿਲੀ ਵਾਰ ਸੁਣਿਆ, ਪਹਿਲੀ ਵਾਰ ਤਸੱਲੀ ਹੋ ਗਈ।
ਸੁਖ ਬਲੰਦ ਹੈ ਸ੍ਰੀ ਪ੍ਰਭ ਨਾਮੋ, ਬਿਨਾ ਸੰਤ ਨ ਪੂਰਨ ਕਾਮੋ।
ਬਚਨ ਕੀਤਾ, gurbani ਦੇ ਸ਼ਬਦ ਵਿੱਚ ਸੁੱਖ ਹੈ, ਤੇ ਆਖਣ ਲੱਗੇ ਉਹ ਸੁੱਖ ਪ੍ਰਭੂ ਦੀ ਬਾਣੀ ਵਿੱਚ ਹੈ, ਪ੍ਰਭੂ ਦੇ ਬਚਨਾਂ ਵਿੱਚ ਹੈ, ਪ੍ਰਭੂ ਦੇ ਨਾਮ ਵਿੱਚ ਹੈ। ਬਿਨਾਂ ਸੰਤ ਨੈ ਪੂਰਨ ਕਾਮੋ, ਜਪਣ ਵਾਲੇ ਨੇ ਕਮਾਇਆ, ਸੁੱਖ ਮਾਣਿਆ, ਤੇ ਉਹ ਸੁੱਖ ਮਿਲ ਜਾਏ, ਕਾਰਜ ਪੂਰਾ ਹੋ ਗਿਆ। ਜਪਣ ਵਾਲੇ ਨੇ ਜਪਿਆ, ਕਮਾਇਆ, ਤੇ ਆਖਣ ਲੱਗੇ ਉਹ ਸੰਤ ਰੂਪ ਹੈ, ਭਾਵ ਸੱਚ ਵਿੱਚ ਭਾਈ ਗੜੀਆ ਜੀ ਤੁਸੀਂ ਅਭੇਦ ਰਹਿੰਦੇ ਹੋ।
ਇਸਤੇ ਖਾਤਰ ਜਾਮਾ ਹਮਾਰੀ, ਅਪਰ ਸੁਣਨ ਕੀ ਚਾਹੇ ਨਿਵਾਰੀ।
ਭਾਈ ਗੜੀਆ ਜੀ, ਹੋਰ ਸੁਣਨ ਦੀ ਇੱਛਾ ਪ੍ਰਗਟ ਹੋ ਗਈ ਹੈ, ਸਾਨੂੰ ਹੋਰ ਵਡਿਆਈਆਂ ਗੁਰੂ ਨਾਨਕ ਦੀਆਂ ਸਿਫਤਾਂ ਪਾਵਨ ਬਾਣੀ ਸੁਣਾਓ।
Gurbani ਸਮੇਂ ਅਪਰ ਨ ਮਾਨੀ, ਏ ਤੁਕ ਸੁਨੇ ਪਰਮ ਗਤ ਜਾਨੀ।
ਆਖਣ ਲੱਗੇ gurbani ਸਮ ਅਵਰ ਨਾ ਬਾਣੀ, ਕਿਉਂਕਿ ਇਹ gurbani ਸਿਰ ਮੋਹਰ ਹੈ, ਬਾਣੀਆਂ ਸਿਰ ਬਾਣੀ, ਬਾਣੀਆਂ ਨਾਲੋਂ ਸਿਰ ਮੋਹਰ ਬਾਣੀ ਹੈ। ਬਾਣੀ ਤਾਂ ਹੋਰ ਵੀ ਹੈ, ਪਰ ਸਿਰਮੋਰ ਬਾਣੀ ਧੁਰ ਕੀ ਬਾਣੀ ਹੈ, ਖਸਮ ਜੀ ਕੀ ਬਾਣੀ ਹੈ। ਇੱਕ ਤੁਕ ਸੁਣੇ ਪਰਮ ਗਤ ਜਾਨੀ। ਕਹਿਣ ਲੱਗੇ ਕੋਈ ਇੱਕ ਪੰਕਤੀ ਵੀ ਸੁਣ ਲਵੇ ਨਾ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੀ, ਉਸ ਨੂੰ ਪਰਮ ਗਤੀ ਦੀ ਪ੍ਰਾਪਤੀ ਹੋਵੇਗੀ। ਇਸੇ ਕਰਕੇ ਕਬੀਰ ਸਾਹਿਬ ਨੇ ਪੱਕੀ ਮੋਹਰ ਲਾ ਦਿੱਤੀ ਬਾਣੀ ਦੇ ਬਚਨਾਂ ਅੰਦਰ ਕਿ ਦੁਨੀਆ ਦੇ ਲੋਕੋ ਮਤਾਂ ਸਮਝ ਲੈਣਾ ਕਿ ਅਸੀਂ ਉਸ ਮੁਕਤੀ ਤੱਕ ਨਹੀਂ ਪਹੁੰਚਾਂਗੇ, ਤੁਹਾਨੂੰ ਸ਼ਬਦ ਪਹੁੰਚਾ ਸਕਦਾ ਹੈ, ਬਾਣੀ ਪਹੁੰਚਾ ਸਕਦੀ ਹੈ। ਕੋਈ ਗਾਵੇ ਕੋ ਸੁਣੈ ਹਰ ਨਾਮਾ ਚਿਤ ਲਾਏ। ਬੜੀ ਇਕਾਗਰਤਾ ਨਾਲ ਕਹਿੰਦੇ ਬਾਣੀ ਸੁਣਿਆ ਕਰੋ, ਬਾਣੀ ਗਾਇਆ ਕਰੋ। ਕੋਈ ਗਾਵੇ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ। Gurbani ਮੁਕਤ ਗਤੀ ਤੱਕ ਪਹੁੰਚਾਉਂਦੀ ਹੈ।
ਤੁਕ ਰਹਾਉ ਕੀ ਲੋਇ ਨ ਮਾਹੀ, ਜੋਗ ਭੋਗ ਸਭ ਪਾਇਓ ਜਾਹੇ।
ਆਖਣ ਲੱਗੇ ਸੁਖਮਨੀ ਸਾਹਿਬ ਦਾ ਉਹ ਪਾਠ ਹੈ ਜਿਸ ਵਿੱਚ ਜੋਗ ਵੀ ਹੈ, ਰੱਬ ਦਾ ਮਿਲਾਪ। ਸੁਖਮਨੀ ਸਾਹਿਬ ਦੀ ਉਹ ਬਾਣੀ ਹੈ ਜਿਸ ਵਿੱਚ ਭੋਗ ਵੀ ਹੈ, ਜੋਗ ਵੀ ਹੈ ਤੇ ਭੋਗ ਵੀ ਹੈ। ਭੋਗ ਤੋਂ ਭਾਵ ਕੀ ਹੈ? ਸਤਿਗੁਰੂ ਸੁਖਮਨੀ ਸਾਹਿਬ ਵਿੱਚ ਸਮਝਾਉਂਦੇ ਨੇ, ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹੇ। ਤੇਰੇ ਸਾਹਮਣੇ ਥਾਲ ਪਿਆ ਭੋਜਨ ਦਾ, ਜਿਸ ਦਾ ਦਿੱਤਾ ਹੋਇਆ ਉਸ ਮਾਲਕ ਦਾ ਨਾਲ ਦੀ ਨਾਲ ਸ਼ੁਕਰਾਨਾ ਕਰਦੇ। ਜੇ ਪ੍ਰਸਾਦ ਪਾਟ ਪਟੰਬਰ ਹੰਢਾਵੈਂ, ਤੂੰ ਪੈਂਟ ਕੋਟ ਪਾਈ ਹੈ, ਤੂੰ ਕਮੀਜ਼ ਪਜਾਮਾ ਪਾਇਆ, ਤੂੰ ਜੋ ਵੀ ਡਰੈਸ ਪਾਈ ਹੈ, ਬਸ ਉਸੇ ਵੇਲੇ, ਕਿਉਂਕਿ ਤੂੰ ਇਸ ਬਸਤਰ ਨੂੰ ਪਹਿਨ ਕੇ ਸੁਹੱਪਣ ਪ੍ਰਾਪਤ ਕਰ ਰਿਹਾ ਹੈ, ਸੁੰਦਰਤਾ ਪ੍ਰਾਪਤ ਕਰ ਰਿਹਾ ਹੈ, ਇਸ ਕਰਕੇ ਸ਼ੁਕਰਾਨਾ ਕਰਦੇ। ਇਸ ਨੂੰ ਕਿਹਾ ਗਿਆ ਹੈ ਭੋਗ। ਤੇ ਮੋ ਜੋਗ ਕੀ ਹੈ? gurbani ਜੋੜਦੀ ਹੈ। ਗੁਰੂ ਦਾ ਸ਼ਬਦ ਸਾਨੂੰ ਅਕਾਲ ਪੁਰਖ ਨਾਲ ਜੋੜਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦੀ ਬਾਣੀ ਸ਼ਾਹ ਦੌਲੇ ਨੇ ਸੁਣੀ ਹੈ। ਵਪਰੀਤ ਮਜਬ ਦਾ ਮਾਲਕ ਹੈ, ਤੁਰਕਾਂ ਵਿੱਚੋਂ ਹੈ ਸ਼ਾਹ ਦੌਲਾ, ਬੜੀਆਂ ਵਡਿਆਈਆਂ ਕੀਤੀਆਂ। ਭਾਈ ਗੜੀਆ ਜੀ ਨੇ ਬੜੀ ਪ੍ਰਸੰਨਤਾ ਨਾਲ ਬਾਣੀ ਪੜ੍ਹੀ, ਆਨੰਦ ਲੈ ਕੇ ਬਾਣੀ ਦੇ ਜਾਪ ਸੁਣਾਏ। ਇਹ ਸਰਬ ਕਲਾ ਸਮਰੱਥ ਦੀ ਬਾਣੀ ਹੈ। ਤਾਂ ਗੁਰੂ ਸਵਾਰਿਓ, ਸੁਖਮਨੀ ਸਾਹਿਬ ਦੀ ਬਾਣੀ ਸਰਵਣ ਕਰਵਾਈ। ਅੱਜ ਜ਼ਿੰਮੇਵਾਰੀ ਬਣਦੀ ਹੈ ਆਪਾਂ ਬਾਰਾਂ ਮਾਹ ਮਾਝ ਵਿੱਚੋਂ ਬਚਨ ਸਾਂਝਾ ਕਰੀਏ, ਪੂਰੀ ਇਕਾਗਰਤਾ ਨਾਲ ਸੁਣਨਾ। ਸਤਿਗੁਰੂ ਨੇ ਕਿਰਪਾ ਆਪ ਕੀਤੀ ਹੈ। ਮੰਗਿਰ ਮਾਹੇ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਂ, ਤਿਨ ਕੀ ਸ਼ੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਂ। ਤਨ।